ਅਸਲ 'ਚ ਅੱਖ ਜਿਹੜੀ ਆ ਜ਼ਮੀਨ ਤੇ ਆ, ਵਿਕਾਸ ਤੇ ਨਹੀਂ, ਜਿਹਦਾ ਰੌਲਾ ਪਾਇਆ ਜਾ ਰਿਹਾ। ਦੂਜਾ ਆਰਗੂਮੈਂਟ ਇਹ ਦਿੱਤਾ ਜਾ ਰਿਹਾ ਕਿ ਅੱਗੇ ਵੱਡੇ ਵੱਡੇ ਬਿਲਡਰ ਜ਼ਮੀਨਾਂ ਸਸਤੀਆਂ ਲੈ ਕੇ ਪੈਸੇ ਕਮਾਉਂਦੇ ਸੀ, ਜੇ ਕਰਦੇ ਸੀ, ਤੇ ਸਰਕਾਰ ਨੇ ਕਿਹਾ ਕਿ ਅਸੀਂ ਉਹਨਾਂ ਦੀ ਲੁੱਟ ਤੋਂ ਕਿਸਾਨਾਂ ਨੂੰ ਬਚਾਉਣਾ ਤੇ ਅਸੀਂ ਕਿਸਾਨਾਂ ਨੂੰ ਉਜਾੜਨ ਦੀ ਜਗ੍ਹਾ ਉਹਨਾਂ ਨੂੰ ਮਾਲਕ ਬਣਾਉਣਾ।
ਹੂੰ
ਇਹ ਆਰਗੂਮੈਂਟ ਸਰਕਾਰ ਦਾ ਹੈ। ਪਰ ਸਵਾਲ ਸਭ ਤੋਂ ਪਹਿਲਾਂ ਇਹ ਹੈ ਕਿ ਜੇ ਤੁਸੀਂ ਸੱਚੀ ਮੁੱਚੀ ਕਿਸਾਨਾਂ ਦਾ ਵੀ ਫਾਇਦਾ ਕਰਨਾ ਚਾਹੁੰਦੇ ਆ, ਪੰਜਾਬ ਦਾ ਵੀ ਫਾਇਦਾ ਕਰਨਾ ਚਾਹੁੰਦੇ ਆ, ਇਹ ਸਕੀਮ ਕਿੱਥੋਂ ਤੇ ਕਿਵੇਂ ਤੇ ਕਿਹੜੇ ਸਰਵੇ ਦੇ ਮੁਤਾਬਕ ਆਈ, ਕਿਹੜੀ ਕਮੇਟੀ ਬਣੀ, ਕਿਹੜੇ ਐਕਸਪਰਟ ਸੀ ਉਹਦੇ ਵਿੱਚ, ਔਰ ਇਹਦਾ ਬਲੂ ਪ੍ਰਿੰਟ ਕਿਸ ਤਰ੍ਹਾਂ ਤਿਆਰ ਹੋਇਆ, ਇਹਦਾ ਸਮਾਜ ਦੇ ਉੱਤੇ ਕੀ ਅਸਰ ਹੋਊਗਾ, ਸਾਡੀ ਡੈਮੋਗ੍ਰਾਫੀ ਤੇ ਕੀ ਅਸਰ ਹੋਊਗਾ, ਇਹਦਾ ਉੱਥੋਂ ਦੇ ਐਨਵਾਇਰਮੈਂਟ ਤੇ ਕੀ ਅਸਰ ਹੋਊਗਾ, ਇਹ ਕੀ ਪੋਸੀਬਲ ਪਲਾਜ਼ੀਬਲ ਸਾਰਾ ਕੁਝ ਹੈ ਜੋ ਤੁਸੀਂ ਕਿਹਾ, ਕਿ ਉਹ ਜਿਹੜੇ ਪਲਾਟ ਹੋਣਗੇ, ਮਕਾਨ ਬਣਾਓਗੇ, ਉਹ ਵਿਕਣਗੇ ਜਾਂ ਖੰਡਰ ਬਣ ਜਾਣਗੇ।
ਹੂੰ ਹੂੰ ਹੂੰ
ਇਹ ਪਹਿਲਾਂ ਇਹੋ ਜਿਹੇ ਤਜਰਬੇ ਸਰਕਾਰਾਂ ਵੱਲੋਂ ਬਹੁਤ ਹੋ ਚੁੱਕੇ ਆ। ਇੱਕ ਬਹੁਤ ਸਾਲ ਪਹਿਲਾਂ ਇੰਦਰਾ ਗਾਂਧੀ ਦੇ ਵੇਲੇ ਉਹਨੇ ਮਜ਼ਦੂਰਾਂ ਨੂੰ, ਜਿਹੜੇ ਦਲਿਤ ਭਾਈਚਾਰਾ ਉਹ ਵੀ ਹੋਊਗਾ ਤੇ ਵਿੱਚ ਵੋਟਾਂ ਦਾ ਵੀ ਹੋਊਗਾ ਤੇ ਸਮਾਜ ਦਾ ਭਲਾ ਕਰਨ ਵਾਲਾ ਵੀ, ਸੋਸ਼ਲ ਵੈਲਫੇਅਰ ਦਾ ਵੀ, ਸਟੇਟ ਦੀ ਜ਼ਿੰਮੇਵਾਰੀ ਦਾ ਵੀ ਹਿੱਸਾ ਹੋਊਗਾ। ਉਹ ਕੀ ਸੀ ਕਿ ਜਿਹੜੀਆਂ ਪੰਚਾਇਤਾਂ ਦੀਆਂ ਜ਼ਮੀਨਾਂ ਪਈਆਂ ਸੀ, ਜਿੱਥੇ ਜਿੱਥੇ ਪੋਸੀਬਲ ਸੀ, ਉਹਨਾਂ ਨੇ ਉਸ ਜ਼ਮੀਨਾਂ 'ਚ ਪਲਾਟ ਕੱਟ-ਕੱਟ ਕੇ ਦਲਿਤ ਭਾਈਚਾਰੇ ਨੂੰ ਦਿੱਤੇ, ਮਕਾਨ ਵੀ ਬਣਾਤੇ ਕਈ ਜਗ੍ਹਾ। ਹੋਇਆ ਕੀ ਕਿ ਉਹ ਕੋਈ ਉੱਥੇ ਗਿਆ ਨਹੀਂ। ਕਿਉਂ ਨਹੀਂ ਗਿਆ? ਹੁਣ ਤੁਸੀਂ ਸੋਚ ਲਓ, ਇੱਕ ਅੱਜ ਤੋਂ ਪੰਜਾਹ ਸਾਲ ਪਹਿਲਾਂ ਦੀਆਂ ਗੱਲਾਂ ਮੈਂ ਕਰ ਰਿਹਾ, ਜਦੋਂ ਇੰਦਰਾ ਗਾਂਧੀ ਜੀਂਦੀ ਸੀਗੀ।
ਹੂੰ
ਇਹ ਇਸ ਕਰਕੇ ਨਹੀਂ ਉਹ ਇੱਥੇ ਉੱਥੇ ਗਏ ਕਿਉਂਕਿ ਉਹ ਪਿੰਡ ਤੋਂ ਇੰਨੀ ਦੂਰ ਜਾ ਕੇ ਬਣਾਤਾ ਸੀ, ਉੱਥੇ ਰਹਿਣਾ ਕਿਹਨੇ ਸੀ? ਉਹਨਾਂ ਦਿਨਾਂ 'ਚ ਕਈ ਜਗ੍ਹਾ ਬਿਜਲੀ ਸੀਗੀ, ਕਈ ਜਗ੍ਹਾ ਨਹੀਂ ਸੀਗੀ।
ਹੂੰ
ਉਹ ਤੇ ਪਿੰਡ 'ਚ ਰਹਿ ਕੇ ਬੀਬੀਆਂ ਗੋਹਾ ਕੂੜੇ ਦਾ ਕੰਮ ਕਰਦੀਆਂ, ਉਹਨਾਂ ਨੇ ਕੁਝ ਹੋਰ ਕਿਸੇ ਦੇ ਘਰ 'ਚ ਕੋਈ ਮਾੜਾ ਮੋਟਾ ਮਦਦ ਕਰਤੀ ਤੇ ਜਿਹੜੇ ਬੰਦੇ ਆ ਉਹਨਾਂ ਨੇ ਖੇਤਾਂ 'ਚ ਕੰਮ ਕਰ ਲਿਆ।
ਹੂੰ ਹੂੰ
ਤੁਸੀਂ ਉਹਨਾਂ ਨੂੰ ਮਕਾਨ ਤੇ ਬਣਾਤਾ, ਪਰ ਜੇ ਬਣਾਤਾ ਦੋ ਕਿਲੋਮੀਟਰ ਬਾਹਰ, ਉੱਥੇ ਉਹਨਾਂ ਨੇ ਕਰਨਾ ਕੀ ਆ ਬਈ? ਤਾਰੇ ਗਿਣਨੇ ਬੈਠ ਕੇ।
ਹੂੰ
ਉਹ ਸਕੀਮ ਫੇਲ ਹੋ ਗਈ, ਕਿਤੇ ਕਿਤੇ ਕਾਮਯਾਬ ਮਾੜੀ ਮੋਟੀ ਹੋਊਗੀ, ਬਾਈ ਐਂਡ ਲਾਰਜ ਅਸੀਂ ਉਹ ਮਕਾਨ ਖਾਲੀ ਪਏ ਬੜੇ ਸਾਲਾਂ ਤੱਕ ਦੇਖਦੇ ਰਹੇ, ਕਿਸੇ ਨੇ ਆਕੂਪਾਈ ਨਹੀਂ ਕੀਤੇ।
ਹੂੰ
ਇਹ ਹੁਣ ਕੋਈ ਇਹੋ ਜਿਹੀ ਜਿਹੜੀ ਸਕੀਮ ਨਵੀਂ ਆ ਰਹੀ ਹੈ, ਇਹਦੇ ਚ ਕਿਹੜਾ ਮਾਰਕੀਟ ਸਰਵੇ ਹੋਇਆ?
ਹੂੰ
ਲੋਕਾਂ ਨੂੰ ਦੱਸਣ ਨਾ ਤੁਸੀਂ ਅਸੈਂਬਲੀ ਚ ਸੱਤਾਂ ਦਿਨਾਂ ਦਾ ਸੈਸ਼ਨ ਸੱਦੋ, ਅੱਧਾ ਪੰਜਾਬ ਨੂੰ ਉਜਾੜਨ ਤੇ ਲਏ ਆ ਤੁਸੀਂ। ਆ ਇੱਕ ਆਰਟੀਕਲ ਚ ਆਇਆ ਪੈਂਹਠ ਹਜ਼ਾਰ ਕਰੋੜ ਨੂੰ ਨੋਟਿਸ ਦਿੱਤਾ, ਕੋਈ ਕਹਿੰਦਾ ਚਾਲੀ ਹਜ਼ਾਰ ਕਰੋੜ ਏਕੜ ਨੂੰ ਤੁਸੀਂ ਨੋਟਿਸ ਦੇ ਦਿੱਤਾ, ਨਾ ਉਹ ਮੌਰਟਗੇਜ ਹੋ ਸਕਦੀ ਆ, ਲਾਲ ਉਹਦੇ ਤੇ ਲਾਲ ਲਕੀਰ ਲੱਗ ਗਈ ਆ, ਨਾ ਤੁਸੀਂ ਉਹਨੂੰ ਵੇਚ ਸਕਦੇ ਆ, ਨਾ ਉਹਦਾ ਕੁਝ ਨਹੀਂ ਕਰ ਸਕਦੇ, ਜ਼ਮੀਨ ਨੂੰ ਜਾਮ ਕਰ ਦਿੱਤਾ, ਉਹ ਤੇ ਕਰਜ਼ਾ ਵੀ ਨਹੀਂ ਲੈ ਸਕਦਾ ਕਿਸਾਨ।
ਹੂੰ ਹੂੰ ਹੂੰ। ਹੂੰ।
ਜਾਣੀ ਇਹਦਾ ਮਤਲਬ ਜਦੋਂ ਤੁਸੀਂ ਇੱਕ ਵਾਰੀ ਉਹਨੂੰ ਕਬਜ਼ੇ 'ਚ ਕਰ ਲਿਆ, ਉਹਨੂੰ ਜਾਣੀ ਫਸਾ ਲਿਆ ਆਪਣੇ ਜਾਲ 'ਚ, ਹੁਣ ਉਹਨੂੰ ਪੁੱਛੋਗੇ ਦੱਸ ਤੂੰ ਕਿੱਧਰ ਨੂੰ ਜਾਣਾ, ਕੀ ਨਹੀਂ ਜਾਣਾ, ਕਿਹੜਾ ਇੰਟੈਂਟ ਆ ਕਿਹੜਾ।
ਹੂੰ।
ਤੁਸੀਂ ਉਸ ਦੀ ਜ਼ਮੀਨ ਦੀ ਨੋਟੀਫਿਕੇਸ਼ਨ ਕਰਨ ਤੋਂ ਪਹਿਲਾਂ ਪੁੱਛੋ ਨਾ ਕਿ ਤੂੰ ਇਹਨੂੰ ਚਾਹੁੰਦਾ ਕਿ ਨਹੀਂ ਚਾਹੁੰਦਾ। ਤੁਸੀਂ ਪਹਿਲਾਂ ਨੋਟੀਫਾਈ ਕਿਉਂ ਕੀਤੀ ਹੈ ਜ਼ਮੀਨ?
ਹੂੰ।
ਜਿਹੜੇ ਬੰਦੇ ਨੂੰ ਤੁਸੀਂ ਹੁਣ ਤੁਹਾਡੀ ਜ਼ਮੀਨ ਆ ਪੰਜ ਏਕੜ, ਤੁਹਾਡੇ ਤੁਸੀਂ ਬੜੀ ਸੋਹਣੀ ਖੇਤੀ ਕਰ ਰਹੇ ਆ, ਟੱਬਰ ਪਾਲ ਰਹੇ ਆ, ਸਾਰਾ ਕੁਝ ਕਰ ਰਹੇ ਆ, ਉਹਨੂੰ ਨੋਟੀਫਾਈ ਕਰਤਾ, ਤੁਸੀਂ ਤੇ ਫਸ ਗਏ ਨਾ।
ਬਿਲਕੁਲ। ਹੂੰ। ਹੂੰ।
ਹੁਣ ਤੇ ਓਨਸ ਤੁਹਾਡੇ ਤੇ ਕਰਤਾ, ਜਦ ਕਿ ਓਨਸ ਜਿਹੜਾ ਜ਼ਿੰਮੇਵਾਰੀ ਸਰਕਾਰ ਤੇ ਹੋਣੀ ਚਾਹੀਦੀ। ਉਹ ਪਹਿਲਾਂ ਲੋਕਾਂ ਦਾ ਸਰਵੇ ਕਰੇ, ਪੁੱਛੇ, ਇਕੱਲੇ ਇਕੱਲੇ ਘਰ ਜਾਵੇ ਵੀ ਅਸੀਂ ਆਹ ਸਕੀਮ ਕਰਨੀ ਚਾਹੁੰਦੇ ਆ, ਤੁਸੀਂ ਕੰਸੈਂਟ ਦਿੰਦੇ ਆ?
ਹੂੰ।
ਹਾਂ ਜੀ ਦਿੰਦੇ ਆ। ਫਲਾਨਾ ਨਹੀਂ ਜੀ ਅਸੀਂ ਨਹੀਂ ਦਿੰਦੇ।
ਹੂੰ।
ਫਿਰ ਉਹਦਾ ਬਹਿ ਕੇ ਸਰਵੇ ਦਾ ਸਾਰਾ ਹੋਵੇ। ਕੋਈ ਕਿਸੇ ਕਿਸਮ ਦਾ ਸਿਰ ਮੂੰਹ ਨਹੀਂ। ਮੈਂ ਜਿੰਨੀਆਂ ਗੱਲਾਂ ਗਿਣਾਈ ਵੀ ਉਹਦਾ ਵਾਤਾਵਰਨ ਤੇ ਕੀ ਅਸਰ ਹੋਊ, ਸਮਾਜਿਕ ਅਸਰ ਕੀ ਹੋਊ, ਵਿਕਾਸ ਦਾ ਉਹਦੇ ਚ ਕਿਹੜਾ ਮਾਡਲ, ਕੀ ਸਕੀਮਾਂ, ਕਿੱਥੇ ਇੰਡਸਟਰੀ ਕੀ ਲੱਗੂਗੀ, ਕੀ ਹੋਣਾ, ਉਹਦਾ ਪਾਣੀ ਕਿੱਥੋਂ ਆਊ, ਉਹਦੀ ਉਹਦਾ ਪੋਲਿਊਸ਼ਨ ਜਿਹੜਾ ਹੋਣਾ ਉਹ ਕਿੱਥੇ ਜਾਊ।
ਹੂੰ। ਹੂੰ। ਹੂੰ।
ਬੁੱਢਾ ਨਾਲਾ ਪਹਿਲਾਂ ਹੀ ਤਾਂ ਲੁਧਿਆਣੇ ਚ ਸੂਤਰ ਨਹੀਂ ਆਉਂਦਾ, ਤੁਸੀਂ ਤੇਈ ਹਜ਼ਾਰ ਏਕੜ ਹੋਰ ਜ਼ਮੀਨ ਲੈ ਕੇ ਕਿੰਨੇ ਬੁੱਢੇ ਨਾਲੇ ਹੋਰ ਬਣਾਓਗੇ ਕਿ ਲੋਕਾਂ ਨੂੰ ਮਾਰ ਹੀ ਦੇਣਾ। ਹੁਣ ਕਿਹੜੇ ਬੰਦਿਆਂ ਨੇ ਤੁਹਾਡੇ ਕੋਲ ਆ ਕੇ ਅਪਰੋਚ ਕੀਤਾ, ਕਿੱਥੋਂ ਸਕੀਮ ਆਈ, ਕਿਹਦੇ ਦਿਮਾਗ ਦੀ ਇਹ ਖੋਜ ਹੈ?
ਹੂੰ।
ਪਹਿਲੀ ਗੱਲ ਤੇ ਇਹ ਹੈ, ਜੇ ਦਿਮਾਗ ਦੀ ਖੋਜ ਹੈ ਕਿਸੇ ਦੀ, ਤਕੜੀਆਂ ਕਮੇਟੀਆਂ ਬਣੀਆਂ ਪਾਸ, ਆਫਟਰ ਆਲ ਤੁਸੀਂ ਲੱਖਾਂ ਲੋਕਾਂ ਨੂੰ ਉਜਾੜਨਾ, ਮੈਂ ਤੇ ਕਹੂੰਗਾ ਉਹਦੇ ਉਜਾੜਨ ਤੋਂ ਪਹਿਲਾਂ ਤੁਸੀਂ ਕੰਸੈਂਟ ਤੇ ਲੈਣਾ ਹੀ ਲੈਣਾ, ਜਿਹੜਾ ਤੇ ਬਾਈ ਲਾਅ ਵੀ ਹੈਗਾ, ਜਿਹੜਾ ਦੋ ਹਜ਼ਾਰ ਪੰਦਰਾਂ ਦਾ ਐਕਟ ਆ, ਲੈਂਡ ਐਕੁਜੀਸ਼ਨ ਐਕਟ, ਅੱਸੀ ਪਰਸੈਂਟ ਲੋਕਾਂ ਦਾ ਕੰਸੈਂਟ ਲੈਣ ਦਾ।
ਬਿਲਕੁਲ। ਹੂੰ। ਹੂੰ। ਹੂੰ।
ਪਰ ਉਹਦੇ ਤੋਂ ਇਲਾਵਾ ਪਲੈਨਿੰਗ ਹੈ ਕੀ ਸਿਵਾਏ ਇਸ ਗੱਲ ਤੋਂ ਲੈ ਲੈਣੀ ਲੈ ਲੈਣੀ ਜ਼ਮੀਨ ਲੈ ਲੈਣੀ ਆ, ਉਹ ਆ ਗਏ ਆ ਗਏ ਆ ਗਏ।
ਹੂੰ।
ਇਹ ਤੇ ਉਸ ਤਰ੍ਹਾਂ ਜਿਵੇਂ ਐਮਰਜੈਂਸੀ ਦੇ ਵਿੱਚ ਫੈਮਿਲੀ ਪਲੈਨਿੰਗ ਦਾ ਲਾਇਆ ਸੀਗਾ, ਕੋਟੇ ਲਾਤੇ ਤਹਿਸੀਲਦਾਰਾਂ ਨੂੰ, ਪਟਵਾਰੀਆਂ ਨੂੰ, ਪੰਚਾਇਤਾਂ ਨੂੰ ਵੀ ਤੁਸੀਂ ਇੰਨਿਆਂ ਨੂੰ ਸਟਰਲਾਈਜ਼ ਕਰਨਾ।
ਹੂੰ। ਹੂੰ।
ਉਹ ਉੱਥੇ ਜਿਹੜੇ ਯੂਪੀ ਚ ਸੀ ਸਾਡੀ, ਕਿਉਂਕਿ ਯੂਪੀ ਚ ਜ਼ਮੀਨ ਸੀ ਕਿਸੇ ਵੇਲੇ, ਤੇ ਗੰਨਾ ਛਿੱਲਣ ਡਏ ਇੱਕ ਮਜ਼ਦੂਰ, ਦੂਰੋਂ ਕੋਈ ਜੀਪ ਵੇਖ ਲੈਣੀ, ਆ ਗਏ ਕਾਟੂ ਆ ਗਏ, ਕੱਟਣ ਵਾਲੇ ਆ ਗਏ, ਕਾਟੂ ਆ ਗਏ, ਭੱਜ ਕੇ ਉਹਨਾਂ ਨੇ ਕਿਸੇ ਨੇ ਜੰਗਲਾਂ 'ਚ ਚਲੇ ਜਾਣਾ ਤੇ ਭੱਜ ਕੇ ਕਿਸੇ ਨੇ ਗੰਨਿਆਂ 'ਚ ਲੁਕ ਜਾਣਾ।
ਹੂੰ।
ਇਹ ਹਾਲਤ ਬਣੀ ਸੀ। ਇਹ ਬਿਲਕੁਲ ਉਸੇ ਤਰੀਕੇ ਦੀ ਮੈਨੂੰ ਤੇ ਸਕੀਮ ਆ ਗਈ ਹੈ ਲੱਗਦੀ ਕਿ ਲੋਕਾਂ ਦੇ ਜ਼ਮੀਨਾਂ ਨੂੰ ਨੋਟੀਫਾਈ ਕਰ ਦਿੱਤਾ ਤੇ ਆ ਗਏ ਆ ਗਏ ਆ ਗਏ, ਲੁੱਟਣ ਆ ਗਏ, ਲੁੱਟਣ ਆ ਗਏ, ਭੱਜ ਲਓ ਭੱਜ ਲਓ। ਉਸ ਕਿਸਮ ਦਾ ਇਹ ਪੰਜਾਬੀ ਹੈ, ਇਹ ਭੱਜਣਗੇ ਨਹੀਂ, ਨਾ ਗੰਨਿਆਂ 'ਚ ਲੁਕਣਗੇ, ਇਹ ਤੇ ਜਵਾਬ ਦੇਣਗੇ। ਇਸੇ ਕਰਕੇ ਇੰਨਾ ਵੱਡਾ ਰੋਸ ਕਿਸਾਨਾਂ ਵੱਲੋਂ, ਇੰਨਾ ਵੱਡਾ ਗੁੱਸਾ।
ਹੂੰ।
ਚਲੋ ਉਹ ਤੇ ਪੋਲੀਟੀਕਲ ਪਾਰਟੀਆਂ ਦਾ ਤੇ ਆਪਾਂ ਕਹਿ ਸਕਦੇ ਹਾਂ ਕਿ ਉਹ ਪੋਲੀਟੀਕਲ ਆ ਜੀ, ਉਹ ਤੇ ਰਾਜਨੀਤੀ ਕਰ ਰਹੇ, ਪਰ ਕਿਸਾਨ ਜਿਨ੍ਹਾਂ ਨੇ ਜ਼ਮੀਨ ਦੇਣੀ, ਜਿਹੜੇ ਉਹਨਾਂ ਦੇ ਨੇਤਾ, ਉਹ ਵੀ ਰਾਜਨੀਤੀ ਕਰ ਰਹੇ, ਉਹ ਤੇ ਕਹਿੰਦੇ ਅਸੀਂ ਗੈਰ ਸਿਆਸੀ ਹਾਂ।
ਹੂੰ। ਹੂੰ। ਹੂੰ।
ਕਿਸਾਨਾਂ ਨੇ ਸਰਕਾਰ ਨਾਲੋਂ ਜ਼ਿਆਦਾ ਅਕਲਮੰਦੀ ਦਿਖਾਈ।
ਮੈਂ ਪੁੱਛੋ ਕਿਵੇਂ? ਉਹਨਾਂ ਨੇ ਅਠਾਰਾਂ ਤਰੀਕ ਨੂੰ ਕਿਸਾਨ ਭਵਨ ਦੇ ਵਿੱਚ ਸਾਰਿਆਂ ਨੂੰ ਕੱਲੇ ਕੱਲੇ ਨੂੰ ਬੁਲਾਇਆ।
ਜੀ।
ਮੇਰੇ ਕੋਲ rajewal ਹੁਣ ਇੱਥੇ ਆ ਕੇ ਵੀ ਗਏ ਇੱਕ ਦਿਨ, ਮੈਂ ਉਹਨਾਂ ਨੂੰ ਮਿਲਣਾ ਚਾਹੁੰਦਾ ਸੀ, ਕੋਈ ਜ਼ਰੂਰੀ ਗੱਲਬਾਤ ਸੀ, ਤੇ ਉਹ ਕਹਿੰਦੇ ਮੈਂ ਆਉਣਾ, ਮੈਂ ਸੁਨੇਹੇ ਦੇਣ ਆ ਰਿਹਾ ਚੰਡੀਗੜ੍ਹ, ਫਿਰ ਆਪਾਂ ਮਿਲਦੇ ਹਾਂ।
ਹੂੰ।
ਉਹ ਮੈਨੂੰ ਦੱਸ ਕੇ ਗਏ ਕਿ ਕਿਹਨੂੰ ਕਿਹਨੂੰ ਸਾਰਿਆਂ ਨੂੰ ਅਸੀਂ ਚਿੱਠੀਆਂ ਵੱਡੇ ਵੱਡੇ ਲੀਡਰਾਂ ਨੂੰ ਆਪ ਦੇ ਕੇ ਆਏ ਹਾਂ, ਚਾਰ ਪੰਜ ਬੰਦੇ ਇਕੱਠੇ ਹੋ ਕੇ ਗੱਡੀਆਂ 'ਚ ਜਾ ਕੇ, ਤੇ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ, ਅਮਨ ਅਰੋੜੇ ਹੁਣਾਂ ਨੂੰ ਵੀ ਚਿੱਠੀ ਦਿੱਤੀ।
ਹੂੰ। ਹੂੰ। ਹੂੰ।
ਸਾਰੀਆਂ ਪਾਰਟੀਆਂ ਆਈਆਂ, ਇਹ ਕਿਉਂ ਨਹੀਂ ਆਏ ਵੀ ਆਪਣੇ ਉੱਥੇ ਗੁੱਲ ਖਿਲਾਉਣ ਲਈ ਲੋਕਾਂ ਨੂੰ ਜਿਹੜੇ ਬੜੇ ਵੱਡੇ ਸੁਪਨੇ ਜਿਹੜੇ ਸਾਜ ਰਹੇ ਆ ਕਿ ਅਸੀਂ ਆਹ ਕਰਾਂਗੇ, ਆਹ ਕਰਾਂਗੇ, ਕਿਸਾਨਾਂ ਨੂੰ ਕਨਵਿੰਸ ਕਰਦੇ ਉੱਥੇ ਆ ਕੇ।
ਹੂੰ।
ਸਾਰੀਆਂ ਪਾਰਟੀਆਂ ਬੈਠੀਆਂ ਸੀ, ਸਾਰੇ ਕਿਸਾਨ ਬੈਠੇ ਸੀ, ਤੁਸੀਂ ਆ ਕੇ ਡਿਟੇਲ ਕਿਸਾਨ ਭਵਨ 'ਚ ਦੱਸਦੇ ਵੀ ਆਹ ਸਾਡੀ ਸਕੀਮ ਆ ਭਾਈ, ਤੁਸੀਂ ਵਿਰੋਧਤਾ ਕਿਉਂ ਕਰਦੇ ਆ, ਅਸੀਂ ਤੇ ਤੁਹਾਡੇ ਵਾਰੇ ਨਿਆਰੇ ਕਰਨੇ ਆ, ਤੁਹਾਨੂੰ ਇੱਕ ਕਰਜ਼ੇ ਥੱਲੇ ਦੱਬੇ ਹੋਏ ਤੁਸੀਂ ਹੈਗੇ, ਅਸੀਂ ਤੇ ਤੁਹਾਨੂੰ ਕਰੋੜਪਤੀ ਕਰੋੜਪਤੀ ਬਣਾ ਕੇ ਖੁਸ਼ਹਾਲ ਕਰਨਾ, ਤੁਸੀਂ ਆਉਣ ਵਾਲੇ ਸਮੇਂ 'ਚ ਸਾਰਾ ਲੁਧਿਆਣੇ ਦਾ ਬਿਜ਼ਨਸ ਆਪਣੇ ਹੱਥਾਂ 'ਚ ਕਰ ਲੈਣਾ।
ਹੂੰ। ਹੂੰ।
ਇਹ ਆ ਕੇ ਉੱਥੇ ਆਰਗੂਮੈਂਟ ਦੇ ਕੇ ਕਨਵਿੰਸ ਕਰਦੇ ਉਹਨਾਂ ਲੋਕਾਂ ਨੂੰ, ਸ਼ਾਇਦ ਸੱਚੀ ਮੁੱਚੀ ਤਿਆਰ ਹੋ ਜਾਏ।
ਹੂੰ। ਹੂੰ।
ਆਏ ਨਹੀਂ, ਭੱਜ ਗਏ ਤੁਸੀਂ ਉੱਥੋਂ। ਇਹਦਾ ਮਤਲਬ ਚੋਰੀ ਜਿਹੜੀ ਆ ਸਰਕਾਰ ਦੇ ਮਨ 'ਚ ਕਿਤੇ ਕਾਲਾ ਹੈ, ਅੱਖ ਜ਼ਮੀਨ ਤੇ ਆ।
ਹੂੰ। ਹੂੰ।
ਕਿਸਾਨਾਂ ਨੂੰ ਇੱਕ ਵਾਰੀ ਫਸਾ ਕੇ, ਫਿਸਲਾ ਕੇ, ਲਲਚਾ ਕੇ ਇੱਕ ਵਾਰੀ ਫਸ ਗਏ, ਫੇਰ ਤੂੰ ਕੌਣ ਤੇ ਮੈਂ ਕੌਣ, ਕਿਸੇ ਨੂੰ ਕੋਈ ਪਤਾ ਨਹੀਂ ਇਸ ਪਟਾਰੀ ਦੇ ਵਿੱਚ ਨਿਕਲਣਾ ਕੀ ਹੈ, ਸੱਪ ਨਿਕਲਣੇ ਆ ਕਿ ਠੂਏ ਨਿਕਲਣੇ ਆ ਕਿ ਕੀ ਨਿਕਲਣੇ ਆ।
ਹੂੰ। ਕਿਵੇਂ ਕਰਨੀ?
ਦੇ ਦੋ ਦੇ ਦੋ ਦੇ ਦੋ ਦੇ ਦੋ, ਆਹ ਹੋ ਜੂ, ਤੁਸੀਂ ਇੰਨਾ ਲੈ ਲਿਓ ਅਸੀਂ ਇੰਨਾ।
ਹੂੰ।
ਜਿਸ ਤਰ੍ਹਾਂ ਚੋਰ ਠੱਗ ਨਹੀਂ ਕਹਿੰਦੇ ਵੀ ਚਲੋ ਵੀ ਫਲਾਨੀ ਜਗ੍ਹਾ ਡਾਕਾ ਮਾਰ ਕੇ ਆਉਨੇ ਆ, ਤੇ ਫੇਰ ਲਾਠੀ ਚੋਰਾਂ ਦੇ ਕੱਪੜੇ ਤੇ ਲਾਠੀਆਂ ਦੇ ਗਾਜ, ਤੇ ਉਹ ਲਾਠੀਆਂ ਵਾਲੇ ਗਾਜ ਲੈ ਕੇ ਹੁਣ ਇਹ ਕੇਜਰੀਵਾਲ ਦਿੱਲੀੋਂ ਭੇਜ ਰਿਹਾ ਲਾਠੀਆਂ ਵਾਲੇ ਗਾਜ, ਭਈ ਯਾਰ ਆਪਾਂ ਲੁੱਟਣਾ ਤੇ ਹੈ ਹੀ ਆ, ਉਹਨਾਂ ਨੂੰ ਇੰਜਾ ਭੁਲੇਖਾ ਜਿਹਾ ਪਾ ਕੇ।
ਹੂੰ। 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 ਹੂੰ।
ਬਿਲਕੁਲ ਉਹ ਸਕੀਮ ਹੈ।
ਹੂੰ।
ਮੈਂ ਲੈ ਤੁਹਾਨੂੰ ਇੱਕ ਐਗਜ਼ਾਮਪਲ ਦੇ ਕੇ ਦੱਸਦਾ, ਤੁਹਾਨੂੰ ਅੱਗੇ ਵੀ ਦੱਸੀ ਹੋਊਗੀ, ਪਰ ਉਹ ਅਸੀਂ ਪੜ੍ਹਦੇ ਰਹੇ ਹਾਂ ਤੇ ਬੱਚਿਆਂ ਨੂੰ ਪੜ੍ਹਾਉਂਦੇ ਰਹੇ ਹਾਂ।
ਜੀ। ਹੂੰ।
ਉਹ ਇਹ ਹੈ ਕਿ ਜਦੋਂ ਲੈਂਡ ਦੀ ਪ੍ਰਾਈਵੇਟਾਈਜੇਸ਼ਨ ਅੰਗਰੇਜ਼ਾਂ ਨੇ ਕਰਤੀ, ਪਰਮਾਨੈਂਟ ਸੈਟਲਮੈਂਟ ਜਿਹਨੂੰ ਕਹਿੰਦੇ, ਪਹਿਲਾਂ ਲੈਂਡ ਕੋਈ ਪ੍ਰਾਈਵੇਟ ਪ੍ਰਾਪਰਟੀ ਨਹੀਂ ਸੀ ਹੁੰਦੇ, ਅਲੱਗ-ਅਲੱਗ ਅਧਿਕਾਰ ਹੁੰਦੇ ਸੀ ਕਿ ਕੋਈ ਪੱਕੇ ਮਰੂਸੀ ਟੈਨੈਂਟ ਆ, ਗੈਰ ਮਰੂਸੀ ਮਜ਼ਾਰੇ ਹੈਗੇ ਆ, ਇਸ ਕਿਸਮ ਦੇ ਸੀਗੇ।
ਹੂੰ। ਹੂੰ।
ਜ਼ਮੀਨ ਪ੍ਰਾਈਵੇਟ ਪ੍ਰਾਪਰਟੀ ਨਹੀਂ ਸੀ ਅੰਗਰੇਜ਼ਾਂ ਤੋਂ ਪਹਿਲਾਂ। ਇਹ ਤੇ ਸਤਾਰਾਂ ਸੌ ਤਰਾਨਵੇਂ ਤੋਂ ਲਾਰਡ ਕਾਰਨਵਾਲਿਸ ਨੇ ਇਹ ਸਾਰਾ ਕੰਮ ਸ਼ੁਰੂ ਕੀਤਾ ਤੇ ਸੈਟਲਮੈਂਟ ਹੋਈ।
ਹੂੰ।
ਹੁਣ ਜਦੋਂ ਪ੍ਰਾਪਰਟੀ ਪ੍ਰਾਈਵੇਟ ਹੋ ਗਈ ਤੇ ਇਹੋ ਜਿਹੇ ਕੇਜਰੀਵਾਲ ਵਰਗੇ ਇਹਦੇ ਬਰਾਦਰੀ ਦੇ ਬੰਦੇ, ਮਤਲਬ ਜਿਹੜੇ ਸੇਠ ਸੀਗੇ, ਸ਼ਾਹੂਕਾਰ ਸੀ, ਇਹ ਵੀ ਅਗਰਵਾਲ ਆ ਨਾ, ਇਹ ਵੀ ਕਹਿੰਦਾ ਅਗਰਵਾਲ ਕੋ ਪਤਾ ਹੈ ਕੈਸਾ ਪੈਸਾ ਬਣਾਉਣਾ ਹੈ।
ਜੀ। ਹੂੰ। ਹੂੰ। ਹੂੰ।
ਉਹ ਸਾਰੇ ਪਹੁੰਚ ਗਏ ਪੈਸਾ ਬਣਾਉਣ ਪਿੰਡਾਂ 'ਚ, ਤੇ ਉਹਨਾਂ ਨੇ ਪਿੰਡ ਦਾ ਦੇਖ ਲੈਣਾ, ਉਹਨਾਂ ਨੂੰ ਪਤਾ ਸੀ ਕਿ ਹੁਣੇ ਆਪਣੇ ਨਾਂ ਲਾਈ ਜਾ ਸਕਦੀ ਹੈ, ਜ਼ਮੀਨਾਂ ਤੇ ਕਬਜ਼ੇ ਕੀਤੇ ਜਾ ਸਕਦੇ।
ਹੂੰ। ਹੂੰ। ਹੂੰ।
ਇਹ ਸੰਨ ਅਠਾਰਾਂ ਸੌ ਪੰਜਾਹਾਂ ਦੀ ਮੈਂ ਗੱਲ ਕਰ ਰਿਹਾ।
ਅੱਜ ਤੋਂ ਜਾਣੀ ਡੇਢ ਸੌ ਸਾਲ ਪਹਿਲਾਂ ਦੀ, ਸਮਝ ਲਓ ਮੋਟਾ ਮੋਟਾ ਸਵਾ ਸੌ ਡੇਢ ਸੌ ਸਾਲ ਪਹਿਲਾਂ ਦੀ।
ਹੂੰ। ਹੂੰ।
ਭਾਈ ਉਹ ਨਾ ਸੇਠ ਨੇ ਆਪਣਾ ਲੈ ਕੇ, ਜਿਸ ਤਰ੍ਹਾਂ ਹੁਣ ਸਾਡੇ ਆੜ੍ਹਤੀਏ ਆ, ਇੰਜ ਬਹਿ ਜਾਣਾ ਉੱਥੇ ਪਿੰਡ 'ਚ ਹੀ ਦੁਕਾਨ ਪਾ ਲੈਣੀ, ਉੱਥੇ ਬਹਿ ਜਾਣਾ ਤੇ ਕਿਸੇ ਨੂੰ ਜਾਂਦੇ ਹੋਏ, ਉਹ ਆ ਜਾ ਫੱਗਾ ਸਿਆਂ ਜਾਂ ਮੰਗਲ ਸਿਆਂ ਜਾਂ ਜਿਹੜਾ ਵੀ ਮੱਘਰ ਸਿਆਂ ਆ ਜਾ, ਕੀ ਹਾਲ ਹੈ?
ਹੂੰ। ਹੂੰ। ਹੂੰ।
ਉਹ ਯਾਰ ਕੁੜੀ ਜਵਾਨ ਹੋ ਗਈ, ਕੁੜੀ ਅਜੇ ਬਾਰਾਂ ਤੇਰਾਂ ਸਾਲਾਂ ਦੀ, ਕੁੜੀ ਜਵਾਨ ਹੋ ਗਈ ਆ ਮੈਨੂੰ ਹੈ, ਤੇ ਉਹਦੇ ਹੁਣ ਹੱਥ ਨਹੀਂ ਰੰਗਣੇ ਤੂੰ।
ਹੂੰ।
ਉਹਨੇ ਕਹਿਣਾ ਸੇਠ ਜੀ ਕੀ ਕਰੀਏ, ਹੱਥ ਕਿਵੇਂ ਰੰਗੀਏ, ਕੋਲ ਤੇ ਪੱਲੇ ਹੈ ਨਹੀਂ, ਕਣਕ ਵੇਚਾਂਗੇ ਫਿਰ ਹਾੜੀ ਵੇਚਾਂਗੇ, ਸੌਣੀ ਵੇਚਾਂਗੇ, ਚਾਰ ਪੈਸੇ ਹੋਣ।
ਹੂੰ। ਹੂੰ।
ਲੈ ਅਸੀਂ ਮਰ ਗਏ ਹਾਂ, ਅਸੀਂ ਘਰੇ ਬੈਠੇ ਤੇ ਪਿੰਡ ਬੈਠੇ ਹਾਂ, ਸਾਡੇ ਸਾਂਝੀ ਕੁੜੀ ਹੈ, ਹੈਂ ਤੁਸੀਂ ਸਾਨੂੰ ਦੱਸੋ ਅਸੀਂ ਜੋ ਸੇਵਾ ਚਾਹੀਦੀ।
ਹੂੰ।
ਉਹ ਨਹੀਂ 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 ਦੱਸੋ ਤੁਸੀਂ, ਫਿਰ ਕਿਹੜੀ ਗੱਲ ਆ। ਲਓ ਜੀ, ਉਹਨਾਂ ਦਿਨਾਂ ਦੀਆਂ ਗੱਲਾਂ, ਪੰਜਾਹ ਰੁਪਈਏ ਸੌ ਰੁਪਈਆ ਬਹੁਤ ਹੁੰਦਾ ਸੀਗਾ। ਜਾਣੀ ਉਹਨੂੰ ਕਹਿ ਲਾ ਤੁਸੀਂ ਵੀ ਚਾਹ ਲੈ ਹਜ਼ਾਰ ਰੁਪਈਆ, ਉਹਨੇ ਉਹਨੂੰ ਕਹਿ ਦੇਣਾ। ਇਹ ਮੈਂ ਤਾਂ ਕਹਿ ਰਿਹਾ, ਇਹ ਸਮਝ ਪੈ ਜੂ ਕਿ ਜ਼ਮੀਨਾਂ ਦੇ ਮਾਮਲੇ ਕੀ ਹੁੰਦੇ।
ਹੂੰ।
ਉਹਨੇ ਜੱਟ ਨੇ ਕਹਿ ਦੇਣਾ ਦੇ ਦਿਓ ਫਿਰ ਜੀ ਹਜ਼ਾਰ ਰੁਪਈਆ, ਆਪਾਂ ਹੱਥ ਰੰਗ ਲੈਂਦੇ ਆ, ਕੁੜੀ ਦੇ ਹੱਥ ਪੀਲੇ ਕਰਨੇ ਕਹਿੰਦੇ ਸੀ।
ਜੀ।
ਲੈ ਯਾਰ ਇਹ ਵਿਆਹ ਰੋਜ਼ ਹੋਣੇ ਆ, ਸੇਠ ਜੀ ਕਹਿੰਦੇ ਆ, ਤੂੰ ਕਿਸਾਨ ਮੰਗਲ ਸਿਆਂ ਕਮਾਲ ਕਰਤੀ ਆ, ਹਜ਼ਾਰ ਨਾਲ ਕੀ ਬਣਦਾ, ਆ ਚੱਕ ਤੂੰ ਪੰਜ ਹਜ਼ਾਰ, ਮੈਂ ਨੀ ਤੈਨੂੰ ਪੰਜ ਸਾਲ ਪੁੱਛਦਾ।
ਹੂੰ।
ਹਾਂ, ਅਨਪੜ੍ਹ ਜੱਟ ਸੀਗੇ, ਪਤਾ ਨਹੀਂ ਸੀ ਹੁੰਦਾ, ਉੱਥੇ ਵਿਆਜ ਤੇ ਵਿਆਜ ਲਾਈ ਜਾਣਾ, ਤੇ ਵਿਆਜ ਜਾਣੀ ਵਿਆਜ ਵੀ ਪਤਾ ਨਹੀਂ ਤੀਹ ਪੈਂਤੀ ਛੱਤੀ ਛੱਤੀ ਪਰਸੈਂਟ ਤੇ ਹੁਣ ਲਾਈ ਜਾਂਦੇ ਆ, ਪੰਜਾਹ ਪਰਸੈਂਟ ਘੱਟੋ ਘੱਟ ਸਾਲਾਨਾ ਲਾਉਂਦੇ ਹੋਣਗੇ, ਡੇਢਾ ਹੁੰਦਾ ਹੋਊ, ਤੇ ਜਿਹੜਾ ਡੇਢ ਜੁੜ ਗਿਆ ਤੇ ਫਿਰ ਉਹਦੇ ਤੇ ਵਿਆਜ ਤੇ ਵੀ ਨਾਲ ਵਿਆਜ ਗਾਂਹ ਲੱਗਣਾ, ਜਾਣੀ ਕੰਪਾਊਂਡ ਇੰਟਰਸਟ ਲੱਗਣਾ।
ਹੂੰ।
ਭਾਈ ਪੰਜਾਂ ਚਵਾਂ ਸਾਲਾਂ ਦੇ ਬਾਅਦ ਉਹਨੂੰ ਪਤਾ ਲੱਗਣਾ ਕਿਸਾਨ ਨੂੰ ਵੀ ਉਹ ਤੇ ਸਾਰੀ ਜ਼ਮੀਨ ਵੇਚਦੇ ਤਾਂ ਵੀ ਨਹੀਂ ਉਹ ਮੋੜ ਸਕਦਾ।
ਬਿਲਕੁਲ।
ਉਹਦੇ ਉਹਦੀ ਕੀ ਹੋਣਾ, ਉਹਨੇ ਕਹਿਣਾ ਚੰਗਾ ਫਿਰ ਹੁਣ ਸਾਨੂੰ ਗਹਿਣੇ ਦੇ ਦੇ, ਕੁਛ ਨਾ ਕੁਛ ਤੇ ਮੈਨੂੰ ਸਬੂਤ ਚਾਹੀਦਾ, ਤੇ ਤੂੰ ਜ਼ਮੀਨ ਵਾਹੀ ਜਾ ਖਾਈ ਜਾ।
ਹੂੰ। ਹੂੰ।
ਉਹਦੇ ਕੋਲ ਠੇਕਾ ਲੈਣਾ, ਉਹਨੂੰ ਆਪਣੀ ਜ਼ਮੀਨ ਤੇ ਹੀ ਮਜ਼ਾਰਾ ਬਣਾ ਦੇਣਾ, ਜ਼ਮੀਨ ਆਪਣੇ ਗਹਿਣੇ ਰੱਖ ਲੈਣੀ, ਗਹਿਣੇ ਤੋਂ ਮੁੜ ਕੇ ਆਪਣੀ ਬੈ ਕਰ ਲੈਣੀ।
ਹੂੰ।
ਤੀਹ ਪੈਂਤੀ ਸਾਲ ਇਹ ਸੁਖਵਿੰਦਰ ਇੰਜ ਚੱਲਿਆ, ਹਾਹਾਕਾਰ ਮਚ ਗਈ।
ਹੂੰ। ਹੂੰ।
ਉੱਨੀ ਸੌ ਚ ਜਾ ਕੇ ਪੰਜਾਹਾਂ ਸਾਲਾਂ ਤੋਂ ਬਾਅਦ ਲੈਂਡ ਐਲੀਨੇਸ਼ਨ ਐਕਟ ਅੰਗਰੇਜ਼ ਲੈ ਕੇ ਆਏ ਕਿ ਕੋਈ ਬਾਣੀਆਂ ਜੱਟ ਦੀ ਜ਼ਮੀਨ ਨਹੀਂ ਖਰੀਦ ਸਕੂਗਾ।
ਹੂੰ।
ਉਹਦੇ ਚ ਦਲਿਤ ਵੀ ਮਾਰੇ ਗਏ ਕਿਉਂਕਿ ਉਹਨਾਂ ਨੂੰ ਵੀ ਜ਼ਮੀਨ ਖਰੀਦਣ ਦਾ ਅਧਿਕਾਰ ਉਹਨਾਂ ਤੋਂ ਖੁੱਸ ਗਿਆ।
ਹੂੰ।
ਇਹ ਸਿਰਫ ਜੱਟ ਹੀ, ਕਿਉਂਕਿ ਉਹਨਾਂ ਨੂੰ ਰੋਕਣਾ ਚਾਹੁੰਦੇ ਸੀ ਵੀ ਇਹ ਤੇ ਸਾਰੀ ਜ਼ਮੀਨ ਤੇ ਹੀ ਕਬਜ਼ਾ ਕਰ ਜਾਣਗੇ।
ਹੂੰ। ਹੂੰ।
ਬਿਲਕੁਲ ਇਹੋ ਜਿਹੀ ਪੌਂਜੀ ਸਕੀਮ ਇਹ ਆਈ ਆ। ਜੇ ਤੇ ਮੇਰੇ ਵੀਰਾਂ ਨੇ ਕਿਸਾਨਾਂ ਨੇ ਸਮਝਣਾ ਸਮਝਣ।
ਹੂੰ।
ਮੈਂ ਕੱਲ ਤੁਸੀਂ ਆ ਕਹਿ ਰਹੇ ਸੀ ਨਾ, ਤੁਸੀਂ ਦੂਜੇ ਕਿਸੇ ਚੈਨਲ ਤੇ ਸੀ ਸੀਗਾ, ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਜੀ ਅੱਜ ਇਹ ਸਕੀਮ ਆਈ ਆ, ਸਵਾ ਸਾਲ ਪੋਟੈਂਸ਼ੀਅਲੀ ਇਸ ਸਰਕਾਰ ਦਾ ਰਹਿੰਦਾ, ਸਵਾ ਸਾਲ ਚ ਤੇ ਜ਼ਮੀਨਾਂ ਦਾ ਕੱਖ ਵੀ ਨਹੀਂ ਹੋਣਾ।
ਹੂੰ। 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 ਬਿਲਕੁਲ।
ਇਹੋ ਜਿਹੇ ਪ੍ਰੋਜੈਕਟ ਜਿਹੜੇ ਡਿਵੈਲਪਮੈਂਟ ਦੇ ਆ ਉਹਦਾ ਜੇ ਤੁਸੀਂ ਬਹੁਤ ਸਪੀਡ ਨਾਲ ਕਰੋਗੇ ਤੇ ਵੀਹ ਸਾਲ, ਨਹੀਂ ਤੇ ਤੀਹ ਚਾਲੀ ਸਾਲ ਆਰਾਮ ਨਾਲ ਲੱਗ ਜਾਂਦੇ ਇਹਨੂੰ ਪੂਰਾ ਹੋਣ ਲਈ।
ਹੂੰ। ਹੂੰ। ਆਰਾਮ ਨਾਲ।
ਕਿਹਦੀ ਪਰਜਾ, ਕਿਹਦੀ ਸਰਕਾਰ, ਜਿਹੜੀ ਨਵੀਂ ਸਰਕਾਰ ਆਊਗੀ ਉਹਦਾ ਉਹਦਾ ਕੀ ਕਾਨੂੰਨ?
ਹੂੰ।
ਉਹਨੇ ਤੇ ਕਹਿਣਾ ਜ਼ਮੀਨਾਂ ਵਾਪਸ ਕਰੋ। ਐਸ ਵਾਈ ਐਲ ਕਿਸੇ ਨੇ ਬਣਾਤੀ, ਕਿਸੇ ਨੇ ਜ਼ਮੀਨ ਵਾਪਸ ਕਰਤੀ, ਅਕਾਲੀਆਂ ਨੇ ਜ਼ਮੀਨ ਵੀ ਵਾਪਸ ਕਰਤੀ।
ਹੂੰ।
ਇਹਦਾ ਬਣੂ ਕੀ? ਇੱਕ ਵਾਰੀ ਉੱਜੜ ਗਏ, ਜ਼ਮੀਨਾਂ ਛੱਡਤੀਆਂ, ਉਹ ਤੇ ਫਿਰ ਇਹਨਾਂ ਦੇ ਥੱਲੇ ਆ ਗਏ।
ਹੂੰ। ਹੂੰ।
ਫਿਰ ਤੇ ਉਹ ਜਿਹਨੇ ਇੱਕ ਵਾਰੀ ਪੰਜਾਹ ਹਜ਼ਾਰ ਰੁਪਈਏ ਚੱਕ ਲਏ ਇਹਨਾਂ ਤੋਂ, ਸਰਕਾਰ ਤੋਂ, ਇਹਦਾ ਮਤਲਬ ਮਨਜ਼ੂਰੀ ਦੇਤੀ, ਲੈਟਰ ਆਫ ਇੰਟੈਂਟ ਦੇਤਾ, ਤੇ ਉਹਨਾਂ ਦੇ ਬੰਦੇ ਕਹਿੰਦੇ ਆ ਵੀ ਲੈਟਰ ਆਫ ਇੰਟੈਂਟ ਗਾਂਹ ਵੇਚ ਸਕਦੇ।
ਹੂੰ। ਹੂੰ।
ਇਹ ਤੇ ਬੜੀ ਇੱਕ ਜਾਣੀ ਕੁੱਤ ਪਾਓ, ਮੈਂ ਕਹਿੰਦਾ ਕੁੱਤ ਪਾਓ, ਇਹ ਇਹੋ ਜਿਹਾ ਕੁੱਤ ਪਾਓ ਆ ਕਿਸਾਨਾਂ ਨਾਲ ਹੋ ਰਿਹਾ, ਖਿਲਵਾੜ ਹੋ ਰਿਹਾ।
ਹੂੰ। ਹੂੰ।
ਉਹ ਬੰਦਾ ਆਰਾਮ ਨਾਲ ਨੌਜਵਾਨ ਬੀਚ ਦੇ ਕਿਨਾਰੇ ਸੜਕ ਦੇ ਸਵੇਰੇ ਸਵੇਰ ਸੁੱਤਾ ਪਿਆ, ਅੰਗਰੇਜ਼ ਆਉਂਦਾ ਜਿਹੜਾ ਕਹਿੰਦਾ ਕਿ ਯਾਰ ਕੁਛ ਕਰਨਾ ਚਾਹੀਦਾ, ਕਰਨਾ ਚਾਹੀਦਾ।
ਹੂੰ। ਹੂੰ।
ਉਹ ਕਹਿੰਦਾ ਯਾਰ ਤੂੰ ਕਿਉਂ ਸੁੱਤਾ ਪਿਆ?
ਹੂੰ।
ਕਹਿੰਦਾ ਜੀ ਬਸ ਨੀਂਦ ਆ ਗਈ, ਮੈਂ ਸੁੱਤਾ ਪਿਆ।
ਹੂੰ।
ਯਾਰ ਤੂੰ ਨੌਜਵਾਨ ਹੈ, ਉੱਠ ਕੇ ਕੋਈ ਕੰਮ ਕਰ। ਉਹ ਕਹਿੰਦਾ ਫੇਰ? ਕਹਿੰਦਾ ਕੰਮ ਕਰੇਗਾ ਚਾਰ ਪੈਸੇ ਕਮਾਏਗਾ।
ਹੂੰ।
ਕਹਿੰਦਾ ਫੇਰ? ਫਿਰ ਕਹਿੰਦਾ ਤੂੰ ਮੌਜਾਂ ਕਰੇਗਾ। ਕਹਿੰਦਾ ਮੈਂ ਹੁਣ ਕੀ ਕਰ ਰਿਹਾ?
ਹੂੰ।
ਵੀ ਸੁੱਤਾ ਪਿਆ, ਮੈਂ ਮੌਜ ਕਰ ਰਿਹਾ, ਬੀਚ ਦੀ ਠੰਡੀ ਹਵਾ ਆ ਰਹੀ ਹੈ, ਤੇ ਤੂੰ ਮੈਨੂੰ ਚੱਕਰ ਕਿਹੜੇ ਚ ਪਾਉਣਾ ਚਾਹੁੰਦਾ ਵੀ ਆਉਣ ਨੂੰ ਜਾ, ਫਿਰ ਕੰਮ ਕਰ, ਫਿਰ ਪੈਸੇ ਕਮਾ, ਫਿਰ ਅਸਲ ਮਾਇਨਿਆਂ ਚ ਕਿ ਤੂੰ ਮੇਰੇ ਲਈ ਕੁਛ ਕਰ, ਤੂੰ ਤੇ ਆਰਾਮ ਕਿਉਂ ਕਰ ਰਿਹਾ, ਮੇਰੇ ਲਈ ਕੁਛ ਕਰ।
ਹਾਂਜੀ। ਹੂੰ। ਹੂੰ। ਹੂੰ।
ਉਹਦੇ ਚ ਉਹ ਨਹੀਂ ਦੱਸਦਾ, ਉਹਨੂੰ ਕਹਿੰਦਾ ਤੂੰ ਆਪਣੇ ਲਈ ਕਰ। ਇਹੋ ਜਿਹੀਆਂ ਸਕੀਮਾਂ ਹੁੰਦੀਆਂ ਆ ਸੰਸਾਰ ਦੇ ਵਿੱਚ, ਜਿਹੜੇ ਚਲਾਕ ਲੋਕ, ਸ਼ਾਤਰ ਲੋਕ, ਉਹ ਕਹਿ ਕੇ ਕਿ ਤੁਹਾਡਾ ਫਾਇਦਾ ਕਰਨ ਲੱਗੇ, ਤੁਹਾਨੂੰ ਤੇ ਅਸੀਂ ਇੰਜ ਕਰ ਦੇਣੇ।
ਹੂੰ।
ਜੱਟ ਭੋਲੇ ਭਾਲੇ ਪੁਰਾਣੇ ਹੁੰਦੇ ਸੀਗੇ ਅੱਜ ਤੋਂ ਡੇਢ ਸੌ ਸਾਲ ਪਹਿਲਾਂ, ਹੁਣ ਨਹੀਂ ਉਹ ਭੋਲੇ ਹੈਗੇ, ਉਹ ਤੇ ਕੱਢ ਦੇਣਗੇ ਇਹਨਾਂ ਦਾ ਧੂੰਆਂ।
ਹੂੰ। ਹੂੰ।
ਇਹਨਾਂ ਨੇ ਤੀਹ ਹਜ਼ਾਰ ਦਾ ਲਾਇਆ ਬਾਣੀਆਂ ਵਾਂਗੂ, ਮਤਲਬ ਨਾ ਥੋੜਾ ਕੰਜੂਸੀ ਨਾਲ।
ਹੂੰ।
ਇਹਨਾਂ ਨੂੰ ਜੀ ਅਸੀਂ ਤੀਹ ਹਜ਼ਾਰ ਹਰ ਮਹੀਨੇ ਦੇ, ਹਰ ਸਾਲ ਦਿਆਂਗੇ ਤੇ ਤਿੰਨ ਸਾਲ ਲਈ ਦਿਆਂਗੇ, ਉਦੋਂ ਬਾਅਦ ਕੁਛ ਨਹੀਂ।
ਹੂੰ। ਹੂੰ।
ਇਹ ਪਹਿਲੀ ਐਲਾਨ ਆ। ਵੇਖਿਆ ਕਿ ਉਹ ਤੇ ਆਕੜੇ ਫਿਰਦੇ ਆ, ਉਹ ਤੇ ਕੁਛ ਸਮਝਦੇ ਨਹੀਂ ਤੀਹ ਹਜ਼ਾਰ ਨੂੰ।
ਹੂੰ। ਹੂੰ।
ਉਹ ਕਹਿੰਦੇ ਜੀ ਉਹਨੇ ਬੋਲੀ ਲਾਤੀ, ਪੰਜਾਹ ਹਜ਼ਾਰ ਦਿਆਂਗੇ, ਨਵੇਂ ਇਸ਼ਤਿਹਾਰ ਆ ਗਏ ਆ, ਪੰਜਾਹ ਹਜ਼ਾਰ ਸਾਲ ਦਾ ਦਿਆਂਗੇ, ਪਹਿਲੇ ਸਾਲ ਦਿਆਂਗੇ, ਦੂਜੇ ਸਾਲ ਦਿਆਂਗੇ ਇੱਕ ਲੱਖ ਰੁਪਈਆ।
ਹੂੰ। ਨਮਸਕਾਰ। ਹੂੰ।
ਉਦੋਂ ਬਾਅਦ ਉਹਦੇ ਤੇ ਅਸੀਂ ਦਸ ਦਸ ਪਰਸੈਂਟ ਵਧਾਈ ਜਾਵਾਂਗੇ, ਜਦ ਤੱਕ ਨਹੀਂ ਤੇ ਜਦ ਤੱਕ ਐਕਵਾਇਰ ਨਹੀਂ ਹੁੰਦੀ ਉਦੋਂ ਤੱਕ ਖੇਤੀ ਵੀ ਕਰ ਸਕਦੇ।
ਹੂੰ।
ਜਦ ਤੁਸੀਂ ਜ਼ਮੀਨ ਦਾ ਕੰਸੈਂਟ ਦੇਤਾ, ਜਿੱਥੇ ਡਿਵੈਲਪ ਕਰਨੀ ਹੈ, ਖੇਤੀ ਕਿੱਥੋਂ ਕਰੋਗੇ ਤੁਸੀਂ?
ਹੂੰ।
ਫਿਰ ਤੇ ਡਿਵੈਲਪ ਹੋਊਗੀ ਨਾ। ਜੇ ਤੁਸੀਂ ਕਹਿੰਦੇ ਖੇਤੀ ਕਰੋ, ਕਰਦੇ ਰਹੋ, ਇਹਦਾ ਮਤਲਬ ਤੁਸੀਂ ਜ਼ਮੀਨ ਨੂੰ ਉਲਝਾ ਕੇ ਪੈਸੇ ਜਿਹੜੇ ਵੱਡੇ ਬਿਲਡਰ ਆ ਇਕੱਠਾ ਕਰਕੇ ਭੱਜਣਾ ਚਾਹੁੰਦੇ ਆ, ਉਹਨਾਂ ਨੂੰ ਫਸਾਉਣਾ ਚਾਹੁੰਦੇ ਆ।
ਹੂੰ। ਹੂੰ।
ਉਹ ਫਿਰ ਨਾ ਇੱਧਰ ਦੇ ਨਾ ਉੱਧਰ ਦੇ, ਉਹ ਫਿਰ ਫਸੇ ਹੋਏ ਉਹਨਾਂ ਹੀ ਬਿਲਡਰਾਂ ਨੂੰ ਵੇਚ-ਵੂਚ ਕੇ ਆਪਣਾ ਕਿਤੇ ਹੋਰ ਉੱਜੜ ਪੁੱਜੜ ਜਾਣਗੇ ਲੋਕ।
ਹੂੰ। ਹੂੰ।
ਇਹ ਜਿਹੜਾ ਜ਼ਬਰਦਸਤੀ ਕੋਈ ਵਿਕਾਸ ਦੀ ਸਕੀਮ ਉਹਨਾਂ ਨੂੰ ਪਚੜਾ ਕੇ ਲਿਆਂਦੀ ਗਈ ਹੈ ਸੁਖਵਿੰਦਰ, ਇਹਦੇ ਵਿੱਚ ਬਹੁਤ ਇਫਸ ਐਂਡ ਬਟਸ ਆ।
ਹੂੰ।
ਕੱਲ ਉਹਨਾਂ ਦਾ ਬੁਲਾਰਾ ਆਮ ਆਦਮੀ ਪਾਰਟੀ ਦਾ ਆਇਆ।
ਹੂੰ।
ਪਹਿਲਾਂ ਤੇ ਅਸੀਂ ਇਹੋ ਪੁੱਛਿਆ ਕਿ ਤੁਸੀਂ ਸਾਂਝੀ ਕਾਨਫਰੰਸ 'ਚ ਕਿਉਂ ਨਾ ਆਏ, ਜਦ ਸਾਰੀਆਂ ਪਾਰਟੀਆਂ ਆਈਆਂ, ਸਾਰੇ ਕਿਸਾਨ ਆਏ ਸੀ, ਤੁਸੀਂ ਆਪਣੀ ਗੱਲ ਕਿਉਂ ਨਹੀਂ ਰੱਖੀ, ਤੁਹਾਡੇ ਦਿਲ 'ਚ ਚੋਰ ਆ।
ਹੂੰ।
ਨਹੀਂ, ਕੋਈ ਜਵਾਬ ਨਹੀਂ ਸੀ ਇਸ ਗੱਲ ਦਾ।
ਹੂੰ।
ਫਿਰ ਕਹਿੰਦੇ ਜੀ ਤੀਹ ਹਜ਼ਾਰ ਏਕੜ ਲੋਕਾਂ ਨੇ ਮੱਲੇ ਹੋਏ ਆ, ਅਸੀਂ ਤੇ ਸਰਕਾਰ ਨੂੰ, ਸਰਕਾਰ ਜਿਵੇਂ ਦੁੱਧ ਧੋਤੀ ਹੋਵੇ, ਸਰਕਾਰ ਖੁਦ ਮਾਫੀਆ ਵਾਂਗੂ ਕੰਮ ਕਰਦੀ ਆ।
ਹੂੰ।
ਸਰਕਾਰ ਤੇ ਸਭ ਤੋਂ ਵੱਡਾ ਮਾਫੀਆ ਆ। ਕੋਈ ਵੀ ਸਰਕਾਰ ਉਹ ਕਿਤੇ ਲੋਕਾਂ ਨੂੰ ਪੁੱਛ ਕੇ ਕੰਮ ਕਰਦੀ, ਦਾਦਾਗਿਰੀ ਚਲਾਉਂਦੀ ਪੂਰੀ।
ਹੂੰ।
ਜਾ ਕੇ ਮਿਨਿਸਟਰਾਂ ਦਾ ਜਾਂ ਕਿਸੇ ਦਾ ਹਾਲਤ ਦੇਖੋ, ਕੋਈ ਜਿਸ ਤਰ੍ਹਾਂ ਸੁਪਰ ਮਹਾਰਾਜੇ ਹੁੰਦੇ ਆ, ਹੈਂ।
ਹੂੰ।
ਇਸ ਕਰਕੇ ਉਹ ਉਹ ਉਹਨਾਂ ਦੀ ਉਹਨਾਂ ਨੂੰ ਕੌਣ ਪੁੱਛਦਾ? ਉਹਨਾਂ ਦੇ ਕੋਈ ਕਾਨੂੰਨ ਲਾਗੂ ਹੁੰਦਾ ਸਰਕਾਰਾਂ ਤੇ? ਉਹ ਕਹਿੰਦੇ ਅਸੀਂ ਕਾਨੂੰਨ ਕਾਨੂੰਨ ਸਾਡੇ ਤਹਿਤ ਆ, ਅਸੀਂ ਜੋ ਮਰਜ਼ੀ ਕਰੀਏ, ਜਿਹਨੂੰ ਮਰਜ਼ੀ।
ਹੂੰ।
ਇਸ ਕਰਕੇ ਸਰਕਾਰੀ ਅਸੀਂ ਕੰਮ ਲੈ ਆਏ ਆ, ਇਹਦੇ ਇਹਨੂੰ ਇਹ ਬਹੁਤ ਵਧੀਆ ਕੰਮ ਹੈ, ਇਸ ਕਰਕੇ ਇਹਨੂੰ ਤੁਸੀਂ ਮਨਜ਼ੂਰ ਕਰੋ, ਠੇਕੇਦਾਰ ਅਸੀਂ ਬਾਹਰ ਕਰਤੇ।
ਹੂੰ।
ਮੈਂ ਉਹਨਾਂ ਨੂੰ ਸਵਾਲ ਕਰਤਾ, ਹੁਣ ਮੈਂ ਫਿਰ ਉਹ ਸਵਾਲ ਉਹੀ ਕਹਿਣਾ, ਜੇ ਤੀਹ ਹਜ਼ਾਰ ਏਕੜ ਲੋਕਾਂ ਨੇ ਦੱਬੀ ਹੋਈ ਆ, ਜਿੱਥੇ ਕਲੋਨੀਆਂ ਆ, ਹਜ਼ਾਰਾਂ ਕਲੋਨੀਆਂ, ਜਿਹਨੂੰ ਉਹ ਕਹਿੰਦੇ ਆ ਕਿ ਉਹਨਾਂ ਨੇ ਅਨਰੈਗੂਲੇਟਡ ਕਲੋਨੀਆਂ ਸਰਕਾਰ ਤੋਂ ਮਨਜ਼ੂਰ ਸ਼ੁਦਾ, ਉਹਨਾਂ ਦਾ ਜਾ ਕੇ ਸਰਵੇ ਕਰੋ, ਸਾਰੀਆਂ ਨਹੀਂ ਤੇ ਅੱਧੀਆਂ, ਉਹਨਾਂ ਨੂੰ ਸਹੂਲਤਾਂ ਦਿਓ, ਉਹਨਾਂ ਦੇ ਘਰ ਜਿੱਥੇ ਛੋਟੇ ਆ ਉਹਨਾਂ ਦਾ ਕੋਈ ਸਿਸਟਮ ਕੱਢੋ, ਜਾਂ ਉਹਨਾਂ ਨੂੰ ਉੱਪਰ ਹੋਰ ਪਾਉਣ ਦੀ ਇਜਾਜ਼ਤ ਦਿਓ, ਉਹਨਾਂ ਨੂੰ ਲੋਨ ਦਿਓ, ਉਹਨਾਂ ਦਾ ਸੀਵਰੇਜ, ਉਹਨਾਂ ਦਾ ਪਾਣੀ, ਉੱਥੇ ਸਕੂਲ, ਉੱਥੇ ਪਾਰਕਾਂ।
ਜੀ। ਹੂੰ। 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 ਹੂੰ।
ਯਾਰ ਜਿਹੜਾ ਕੰਮ ਪਿਛਲੀਆਂ ਨੇ ਗਲਤ ਕਰਤਾ, ਤੁਸੀਂ ਉਹਨੂੰ ਠੱਲ ਪਾਓ ਨਾ, ਉੱਥੇ ਨੱਕਾ ਲਾਓ ਜਿੱਥੇ ਪਹਿਲਾਂ ਗੜਬੜ ਹੋਈ। ਜਾਣੀ ਉਹ ਤੀਹ ਹਜ਼ਾਰ ਏਕੜ ਨੂੰ ਛੱਡ ਕੇ ਉਹਨੂੰ ਇੰਪਰੂਵ ਕਰਨ ਦੀ ਜਗ੍ਹਾ, ਉਹਨਾਂ ਲੋਕਾਂ ਦਾ ਜੀਵਨ ਸੁੰਦਰ ਤੇ ਸੁਹਾਵਣਾ ਬਣਾਉਣ ਦੀ ਜਗ੍ਹਾ, ਤੁਸੀਂ ਹੋਰ ਜ਼ਮੀਨ ਦੇ ਉੱਤੇ ਅੱਖ ਰੱਖ ਲਿਆ ਵੀ ਇਹ ਮਾਲ ਤਕੜਾ ਪਿਆ, ਉਹਨੂੰ ਖਾਈਏ, ਰਲ ਕੇ ਆਪਾਂ ਮੌਜਾਂ ਕਰੀਏ। ਮੈਂ ਦੂਜੀ ਗੱਲ ਪੁੱਛੀ, ਹਾਂ ਬਾਕੀ ਪਹਿਲੀਆਂ ਗੱਲਾਂ ਦਾ ਵੀ ਕੋਈ ਜਵਾਬ ਨਹੀਂ, ਕਿੱਥੋਂ ਪਲਾਨ ਆਈ, ਕੀ ਕਰਨਾ, ਕਿੱਥੇ ਕੀ ਹੋਊ, ਇੱਕ ਪੂਰਾ ਬਲੂ ਪ੍ਰਿੰਟ ਹੋਣਾ ਚਾਹੀਦਾ ਤੇ ਅਸੈਂਬਲੀ 'ਚ ਡਿਸਕਸ ਹੋਣਾ ਚਾਹੀਦਾ, ਤਾਂ ਕਿ ਸਾਰੀਆਂ ਪਾਰਟੀਆਂ, ਕਿਸਾਨਾਂ ਨਾਲ ਕਿਉਂ ਨਹੀਂ ਪਹਿਲਾਂ ਡਿਸਕਸ ਕੀਤਾ ਜੀ?
ਹੂੰ। ਜੀ। ਹੂੰ।
ਜਿਨ੍ਹਾਂ ਦੀਆਂ ਜ਼ਮੀਨਾਂ ਲੈਣੀਆਂ ਉਹਨਾਂ ਦੀਆਂ ਯੂਨੀਅਨ ਨਾਲ ਕਿਉਂ ਨਹੀਂ ਡਿਸਕਸ ਕੀਤਾ?
ਜੀ।
ਇਹ ਸਵਾਲ ਨਹੀਂ ਬਣਦਾ ਤੁਹਾਡਾ। ਜਿਨ੍ਹਾਂ ਨੇ ਮੋਦੀ ਨੂੰ ਨਹੀਂ ਬਖਸ਼ਿਆ ਉਹ ਇਹਨਾਂ ਨੂੰ ਬਖਸ਼ਣਗੇ?
ਬਿਲ
ਕੀ ਸਮਝਦੇ ਆਪਣੇ ਆਪ ਨੂੰ? ਬੇਵਕੂਫ ਸਮਝਦੇ ਲੋਕਾਂ ਨੂੰ ਇਹ?
ਹੂੰ।
ਜ਼ਮੀਨ ਇੱਕ ਇੰਚ ਲਈ, ਵੱਟ ਲਈ ਬੰਦੇ ਸੱਤ ਸੱਤ ਪੀੜ੍ਹੀਆਂ ਇੱਕ ਦੂਜੇ ਨੂੰ ਮਾਰਦੇ ਰਹਿੰਦੇ, ਕੀ ਗੱਲਾਂ ਸਮਝਦੇ ਆ ਇਹ?
ਹੂੰ। ਬਿਲਕੁਲ।
ਬੇਵਕੂਫ ਸਮਝਿਆ ਲੋਕਾਂ ਨੂੰ ਇਹ ਕੇਜਰੀਵਾਲ ਹੋਣਾ ਨੇ। ਇਹ ਉਹਨਾਂ ਦੀਆਂ ਸਕੀਮਾਂ, ਦਿੱਲੀ ਵਾਲਿਆਂ ਦੀਆਂ ਸਕੀਮਾਂ ਭਗਵੰਤ ਭਗਵੰਤ ਮਾਨ ਗਾਂਹ ਲਾਗੂ ਕਰਦਾ।
ਹੂੰ।
ਦੂਜੀ ਗੱਲ ਤੁਸੀਂ ਆਪ ਸੋਚ ਕੇ ਦੇਖੋ, ਜਿਸ ਤਰ੍ਹਾਂ ਇਹ ਕਹਿੰਦੇ ਆ ਕਿ ਅਸੀਂ ਤੇ ਸਰਕਾਰ ਆ, ਅਸੀਂ ਲੋਕਾਂ ਨੂੰ ਵਧੀਆ ਇੱਕ ਜੀਵਨ ਉਹਨਾਂ ਦਾ ਸੁਹਾਵਣਾ, ਸੁਖਦਾਈ ਤੇ ਇੱਕ ਮਿਡਲ ਕਲਾਸ ਵਾਲਾ ਜੀਵਨ ਉਹਨਾਂ ਨੂੰ ਸਾਫ਼ ਸੁਥਰਾ ਦੇਣਾ ਚਾਹੁੰਦੇ, ਉਹਨਾਂ ਦਾ ਭਵਿੱਖ ਨੂੰ ਉਜਲਾ ਕਰਨਾ ਚਾਹੁੰਦੇ।
ਹੂੰ। ਹੂੰ।
ਫਿਰ ਬੜਾ ਚੰਗੀ ਗੱਲ ਆ, ਕਰੋ ਤੁਸੀਂ ਇੱਕ ਕੰਮ ਕਰੋ। ਪਹਿਲੀ ਗੱਲ ਤੇ ਵੈਸੇ ਹੀ ਐਗਰੀਕਲਚਰ ਨੂੰ ਹੀ ਤੁਸੀਂ ਠੀਕ ਕਰਦੇ, ਜਿਹੜੇ ਗਰੀਬ ਆ, ਕਈ ਜੀ ਦੋ ਕਨਾਲਾਂ ਵਾਲੇ ਆ, ਉਹ ਕੀ ਕਰਨ, ਉਹਨਾਂ ਦੀ ਜ਼ਮੀਨ ਵੇਚ।
ਹੂੰ। ਹੂੰ।
ਇਹਦਾ ਮਤਲਬ ਤੇ ਦੇਖੋ ਨਾ, ਉਹਨੂੰ ਦੋ ਕਨਾਲ 'ਚ ਹੀ ਖੁਸ਼ਹਾਲ ਕਰਨ ਦੀ ਜਗ੍ਹਾ, ਲੈ ਮੈਨੂੰ ਦੋ ਕਨਾਲਾਂ ਜਗ੍ਹਾ ਦੇ ਦਿਓ, ਮੈਂ ਉਹਦੇ 'ਚੋਂ ਪੂਰਾ ਪਰਿਵਾਰ ਪਾਲ ਦੂੰਗਾ।
ਹੂੰ।
ਦੋ ਕਨਾਲ ਦੇ ਵਿੱਚ ਪੱਠੇ ਰਾ ਬੀਜ ਕੇ ਤੁਸੀਂ ਦੋ ਮੱਝਾਂ ਰੱਖੋ, ਉਹਦਾ ਦੁੱਧ ਵੇਚੋ, ਨਿਆਣੇ ਪਿੰਡਾਂ 'ਚ ਸਾਰੇ ਪਾਲਦੇ ਆਂ ਇੰਜ। ਕੁਛ ਨਾ ਕਰੋ ਹੋਰ ਭਾਵੇਂ।
ਬਿਲਕੁਲ।
ਤੁਸੀਂ ਉਹ ਵੀ ਖੋਹਣੀ ਚਾਹੁੰਦੇ, ਕਹਿੰਦੇ ਜੀ ਉਹਨਾਂ ਦੀ ਖੇਤੀ ਨਹੀਂ ਹੋ ਰਹੀ। ਤੁਹਾਨੂੰ ਕਿਹਨੇ ਕਿਹਾ ਅੱਗੇ ਕਿ ਮੇਰੇ ਕੋਲ ਖੇਤੀ ਨਹੀਂ ਹੁੰਦੀ ਦੋ ਕਨਾਲ 'ਚ? ਦੋ ਦੋ ਕਨਾਲ ਦਿਓ ਹਰ ਇੱਕ ਦਲਿਤ ਨੂੰ ਪੰਜਾਬ ਦੇ ਵਿੱਚ, ਕੋਈ ਲੋੜ ਨਹੀਂ, ਵੱਡਾ ਇਨਕਲਾਬ ਹੋ ਜਾਊਗਾ, ਵੱਡਾ ਇਨਕਲਾਬ ਹੋ ਜਾਊਗਾ।
ਹੂੰ। ਜੀ।
ਤੇ ਨਹੀਂ ਨਹੀਂ ਉਹ ਨਹੀਂ ਕੋਈ ਗੱਲ ਕਰਨੀ ਹੈ, ਲੈਂਡ ਰਿਫਾਰਮ ਨਹੀਂ ਕਰਨੇ, ਲੋਕਾਂ ਦਾ ਇਨਸਾਫ ਨਹੀਂ ਕਰਨਾ।
ਹੂੰ।
ਮੈਂ ਉਹਨਾਂ ਨੂੰ ਸਲਾਹ ਦਿੱਤੀ, ਮੈਂ ਕਿਹਾ ਠੀਕ ਹੈ, ਤੁਹਾਡੀ ਗੱਲ ਨੀਅਤ ਬਹੁਤ ਠੀਕ ਹੈ, ਤੁਸੀਂ ਕਿਸਾਨਾਂ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਆ, ਬੜਾ ਲੋਕਾਂ ਨੇ ਲੁੱਟਿਆ, ਤੁਸੀਂ ਉਹਨਾਂ ਦੇ ਹੁਣ ਇੱਕ ਧਿਰ ਬਣ ਕੇ ਆਏ ਆ, ਤੁਸੀਂ ਸਾਰਿਆਂ ਦੇ ਕੋਆਪਰੇਟਿਵ ਬਣਾ ਦਿਓ ਜਿੰਨਾ ਦੀ ਜ਼ਮੀਨ ਲੈਣੀ ਹੈ।
ਹੂੰ। ਹੂੰ। ਹੂੰ।
ਜਿਵੇਂ ਰਸ਼ੀਆ ਦੇ ਵਿੱਚ ਕੋਆਪਰੇਟਿਵ ਐਗਰੀਕਲਚਰ ਕੋਆਪਰੇਟਿਵ ਬਣੇ ਸੀ ਵੱਡੇ ਵੱਡੇ, ਤੁਸੀਂ ਉਹਨਾਂ ਦੇ ਕੋਆਪਰੇਟਿਵ ਬਣ ਦਿਓ ਵੀ ਕਿਸਾਨਾਂ ਨੂੰ ਕਹੋ ਉਹ ਉਹਦੇ ਚ ਕਿੱਥੇ ਉਹਨਾਂ ਨੇ ਪਲਾਟ ਕੱਟਣੇ ਆ, ਕਿੱਥੇ ਕਲੋਨੀਆਂ, ਕਿੱਥੇ ਇੰਡਸਟਰੀ, ਤੁਸੀਂ ਉਹਨਾਂ ਨੂੰ ਗਾਈਡ ਕਰੋ, ਤੁਸੀਂ ਉਹਨਾਂ ਨੂੰ ਲੌਜਿਸਟਿਕ ਦਿਓ, ਤੁਸੀਂ ਉਹਨਾਂ ਨੂੰ ਲੋਨ ਦਿਓ ਸਾਰਾ।
ਜੀ। ਹੂੰ। ਹੂੰ।
ਉਹ ਆਪਣੇ ਤੌਰ ਤੇ ਕੋਆਪਰੇਟਿਵ ਬਣਾ ਕੇ ਕਿਹਨੇ ਜ਼ਮੀਨ ਦੇਣੀ ਆ ਜਾਂ ਨਹੀਂ ਦੇਣੀ, ਜਾਂ ਸਾਂਝੀ ਖੇਤੀ ਕਰਨੀ ਆ ਜਾਂ ਖੇਤੀ ਤੋਂ ਬਾਹਰ ਆਉਣਾ, ਤੁਸੀਂ ਇਸ ਗੱਲ ਦੇ ਵਿੱਚ ਜਾਓ। ਜੇ ਉਹਨਾਂ ਨੇ ਸੱਚੀ ਮੁੱਚੀ ਸਾਰਿਆਂ ਦੀ ਇੱਕ ਇਹ ਵੀ ਕਰਨੀ ਆ, ਰੀਅਲ ਏਸਟੇਟ ਵਾਲਾ ਕਰਨਾ, ਤੇ ਉਹ ਕੋਆਪਰੇਟਿਵ ਕਰ ਲੈਣ ਰੀਅਲ ਏਸਟੇਟ ਦਾ ਕੰਮ। ਘੱਟੋ ਘੱਟ ਉਹ ਸਾਰੇ ਸਾਂਝੀ ਵਾਲ ਤੇ ਹੋਣਗੇ ਨਾ, ਬਰਾਬਰ ਦੇ ਹਿੱਸੇਦਾਰ ਹੋਣਗੇ। ਤੁਸੀਂ ਕੌਣ ਵਿੱਚ ਆ ਗਏ? ਮੈਂ ਜੀ ਕੌਣ ਖਾਮਖਾ ਵਿੱਚ ਮੈਂ ਚੋਰ ਕਿ ਮੈਨੂੰ ਹਿੱਸਾ ਦੇ ਦਿਓ, ਹੈਂ?
ਹੂੰ।
ਮੈਂ ਆਪਣਾ ਲੈ ਕੇ ਦਿੱਲੀ ਭੱਜਾਂ ਬਸਤਾ ਚੁੱਕ ਕੇ, ਤੇ ਤੁਸੀਂ ਇੱਥੇ ਫਿਰ ਡੰਡੇ ਵਜਾਈ ਜਾਇਓ, ਤੁਸੀਂ ਉੱਥੇ ਕੋਰਟਾਂ ਕਚਹਿਰੀਆਂ ਦੇ ਧੱਕੇ ਖਾਈ ਜਾਇਓ, ਉਧਰ ਤਹਿਸੀਲਦਾਰ ਮੰਗੀ ਜਾਊ, ਉਧਰ ਪੁਲਿਸ ਮੰਗੀ ਜਾਊ।
ਹੂੰ। ਹੂੰ।
ਤੁਸੀਂ ਤੇ ਕਰਤਾ ਨਾ ਬੈਠਿਆ ਬੈਠਿਆਂ ਸੁੱਤਿਆਂ ਨੂੰ ਇੱਕ ਨਵੇਂ ਹੀ ਗਧੀ ਗੇੜ ਚ ਪਾਤਾ। ਇਹ ਕੰਮ ਇੱਕ ਵੱਡਾ ਧੋਖਾ, ਵੱਡਾ ਲਾਲਚ, ਵੱਡਾ ਫਰਾਡ, ਚਿੱਟੇ ਦਿਨ ਡਾਕਾ ਜ਼ਮੀਨਾਂ ਤੇ ਵੱਜਣ ਜਾ ਰਿਹਾ।
ਹੂੰ।
ਜੇ ਸਾਡੇ ਕਿਸਾਨ ਵੀਰਾਂ ਨੇ ਵੈਸੇ ਸਮਝ ਰਹੇ ਆ, ਜਿਹੜੇ ਵੀ ਧੋਖੇ 'ਚ ਆ ਗਏ ਉਹ ਇਹੋ ਜਿਹਾ ਯਾਦ ਕਰਨਗੇ।
ਹੂੰ।
ਪਹਿਲੀ ਗੱਲ ਤਾਂ ਸਾਡੀ ਕਦੀ ਸੁਣਦੇ ਨਹੀਂ, ਹੁਣ ਉਹ ਜ਼ਰੂਰ ਸੁਣ ਲੈਣੇ।
ਹੂੰ।
ਜ਼ਮੀਨਾਂ ਦਾ ਮਾਮਲਾ, ਇਹ ਵੋਟ ਪਾਉਣ ਦਾ ਮਾਮਲਾ ਨਹੀਂ ਹੈਗਾ। ਸਰਕਾਰਾਂ ਤੇ ਬਦਲ ਜਾਣਗੀਆਂ, ਜ਼ਮੀਨ ਇੱਕ ਵਾਰੀ ਗਈ ਦੁਬਾਰਾ ਨਹੀਂ ਮਿਲਣੀ।
ਹੂੰ।
ਪਹਿਲਾਂ ਵੀ ਅਡਾਨੀਆਂ ਦੀ ਅੱਖ ਸੀ, ਹੁਣ ਕੇਜਰੀਵਾਲ ਦੀ ਅੱਖ ਆ। ਇਸ ਤੋਂ ਕਿਵੇਂ ਬਚਣਾ, ਇਹ ਤੁਹਾਨੂੰ ਸਮਝਦਾਰੀ ਤੇ ਏਕਾ ਤੇ ਆਪਣੀ ਪੂਰੀ ਉਸ ਗੱਲ ਦੀ ਸ਼ਕਤੀ ਪ੍ਰਦਰਸ਼ਨ ਕਰਕੇ ਹੀ ਤੁਸੀਂ ਬਚ ਸਕਦੇ ਹੋ।
ਹੂੰ।